ਚਲੋ, ਸਬਜ਼ੀ ਤੇ ਸਾਰੀ ਬਣ ਗਈ ਆ ਤੇ ਸਾਰਿਆਂ ਨੇ ਖਾ ਤੇ ਲਈ ਆ। ਆ ਮੰਮੀ ਰਹਿ ਗਏ ਆ, ਇਹਨਾਂ ਨੂੰ ਤੇ ਮੈਂ ਕਿਹਾ ਸੀ ਖਾ ਲਓ, ਪਰ ਆਂਦੇ ਹਜੇ ਮੈਂ ਖਾਣੀ ਨਹੀਂ ਆ। ਤੇ ਰਾਤ ਵਾਸਤੇ ਮੈਂ ਸੋਚਣ ਨਹੀਂ ਗੋਭੀ ਬਣਾ ਲਵਾਂ, ਗੋਭੀ ਕੱਟ ਲਈ, ਪਰ ਜੇ ਆ ਸਬਜ਼ੀ ਬਚ ਗਈ ਤੇ ਵੇਸਟ ਹੋ ਜੂਗੀ। ਮੈਂ ਤੇ ਕਹਿੰਦੀ ਰਾਤੀ ਇਹੋ ਹੀ ਬਣਾ ਲਾਂ, ਇਹੋ ਹੀ ਕਰ ਲਾਂਗੀ, ਜਾਂ ਇਹਦਾ ਆਟਾ ਗੁੰਨ ਲਾਂਗੀ ਦਾਲ ਦਾ, ਜਾਂ ਤੇ ਥੋੜੇ ਜਿਹੇ ਚੌਲ ਬਣਾ ਲਵਾਂਗੀ। ਚਲੋ।
Mummy, mummy.
ਹਾਂ ਬੇਟਾ।
मुझे तो मुझे भूख लग रही है।
ਭੁੱਖ ਲੱਗੀ ਆ? ਕੀ ਖਾਣਾ ਮੇਰੇ ਪੁੱਤ ਨੇ?
मुझे तो नहीं है रोटी।
ਰੋਟੀ ਖਾਣੀ ਆ? ਚਲ ਕੋਈ ਗੱਲ ਨਹੀਂ, ਮੈਂ ਰੋਟੀ ਬਣਾ ਦਿੰਨੀ ਆ।
मुझे फोन चाहिए उसके साथ।
ਕੋਈ ਗੱਲ ਨਹੀਂ, ਫੋਨ ਨਹੀਂ ਲੈਣਾ, ਫੋਨ ਨਹੀਂ ਵੇਖੀਦਾ ਹੁੰਦਾ, ਫੋਨ ਵੇਖਣਾ ਨਾ ਅੱਛੀ ਗੱਲ ਨਹੀਂ ਹੁੰਦੀ। ਨਾਲੇ ਰੋਟੀ ਖਾਣ ਵੇਲੇ ਵੈਸੇ ਹੀ ਨਹੀਂ ਵੇਖੀਦਾ ਫੋਨ, ਟੀਵੀ ਵੇਖ ਲਓ। ਮੇਰੀ ਗੱਲ ਸੁਣ, ਦਾਦੀ ਉੱਥੇ ਬੈਠੀ ਆ, ਦਾਦੀ ਕੋਲ ਚਲ ਜਾ, ਠੀਕ ਆ?
दादी फोन नहीं देती।
ਨਹੀਂ, ਕੋਈ ਬਾਤ ਨਹੀਂ, ਫੋਨ ਨਹੀਂ ਦੇਖਤੇ, ਠੀਕ ਹੈ? ਜਾਓ ਜਾਓ ਮੇਰਾ ਪੁੱਤ, ਜਾ ਦਾਦੀ ਕੋ।
मैं अपना फोन ले लूं?
ਹਾਂ, ਜਾਓ ਜਾਓ ਜਾਓ, ਚਲੋ।
ਕਿਰਨ।
ਹਾਂਜੀ ਹਾਂਜੀ ਤਾਈ ਜੀ।
ਪੁੱਤਰ, ਕੀ ਕਰਨੀ ਵੀ ਹੈ?
ਕੁਛ ਨਹੀਂ, ਬਸ ਸਮਾਨ ਸਮੂਨ ਸਾਂਭਣ ਦੀ ਸੀਗੀ। ਸਾਰਿਆਂ ਨੇ ਰੋਟੀ ਖਾ ਲਈ, ਬਸ ਮੰਮੀ ਰਹਿ ਗਏ ਆ।
ਤੇ ਮੰਮੀ ਨੇ ਨਹੀਂ ਖਾਧੀ ਅਜੇ?
ਮੰਮੀ ਨੇ ਹਜੇ ਨਹੀਂ ਖਾਧੀ, ਉਹ ਗਏ, ਉਹ ਪਤਾ ਨਹੀਂ ਕਿੱਥੇ ਬੈਠੇ ਆ। ਉਹ ਆਂਦੇ ਕੋਈ ਨਹੀਂ, ਮੈਂ ਬਾਅਦ ਚੋਂ ਖਾਵਾਂਗੀ, ਤੇ ਆਂਦੇ ਸੀਗੇ ਕਿ ਗੋਭੀ ਬਣਾ ਲਈ। ਕੋਈ ਨਹੀਂ, ਮੈਂ ਕਿਹਾ ਗੋਭੀ ਜੇ ਆਹ ਖਤਮ ਹੋਊਗੀ ਫੇਰ ਹੀ ਅਗਲੀ ਸਬਜ਼ੀ ਬਣਾਉਂਗੀ।
ਆਹੋ, ਨਹੀਂ ਤੇ ਇਹ ਵੇਸਟ ਹੋ ਜਾਣੀ ਹੈ ਸਬਜ਼ੀ।
ਆਹੋ, ਕਾਸ਼ਵੀ ਵੀ ਆਈ ਸੀ ਹੁਣੇ, ਆਂਦੀ ਮੈਂ ਫੋਨ ਵੇਖਣਾ, ਫੋਨ ਵੇਖਣਾ, ਫੋਨ ਵੇਖਣਾ।
ਹਾਂ,
ਤੁਸੀਂ ਆਪ ਵੇਖੋ ਕਿੰਨਾ ਕੁ ਚੰਗਾ ਹੁੰਦਾ।
ਪਰ ਤੂੰ ਬਹੁਤ ਵਧੀਆ ਗੱਲ ਉਹਨੂੰ ਦੱਸੀ ਹੈ, ਫੋਨ ਵੇਖਣਾ ਚੰਗੀ ਗੱਲ ਨਹੀਂ ਹੁੰਦੀ। ਹਾਂ
ਉਹੀ ਨਾ ਤਾਈ ਜੀ, ਨਾਲੇ ਰੋਟੀ ਖਾਣ ਵੇਲੇ ਤੇ ਵੈਸੇ ਨਹੀਂ ਫੋਨ ਵੇਖੀਦਾ ਹੁੰਦਾ।
ਹਾਂ, ਨਹੀਂ, ਬਹੁਤ ਵਧੀਆ ਸਿੱਖਿਆ ਦਿੱਤੀ ਹੈ ਉਹਨੂੰ, ਸਮਝ ਆ ਗਈ, ਵੇਖ ਲੈ।
ਅ, ਹਾਂਜੀ ਹਾਂਜੀ, ਤੇ ਤੁਸੀਂ ਦੱਸੋ ਤੁਸੀਂ ਕੀ ਖਾਣਾ ਵਾ, ਫਿਰ ਮੈਂ ਬਣਾ ਦੇਣੀ।
ਹਾਂ, ਨਹੀਂ ਤੇ ਅਹ, ਸਬਜ਼ੀ ਤੇ ਕੱਟ ਦਿੱਤੀ ਹੋਣੀ ਉਹਨੇ, ਜਸਵੀਰ ਨੇ ਤੈਨੂੰ?
ਨਹੀਂ ਨਹੀਂ, ਮੈਂ ਹੀ ਕੱਟੀ ਸੀਗੀ, ਮੈਂ ਹੀ ਸਾਰਾ ਤੜਕਾ ਲਾਇਆ ਤੇ ਮੈਂ ਹੀ ਸਾਰੀ ਕੱਟੀ ਆ ਸਬਜ਼ੀ, ਤੇ ਮੰਮੀ ਅੰਦਰ ਹੀ ਕਿਤੇ ਬੈਠੇ ਹੋਏ ਦਿਖੇ।
ਨਹੀਂ ਤੇ ਆਪ ਉਹਨੇ ਸਵੇਰ ਦਾ ਕੁਝ ਨਹੀਂ ਕੀਤਾ, ਤੂੰ ਹੀ ਇਕੱਲੀ ਲੱਗੀ ਹੈ।
ਤਾਈ ਜੀ, ਮ- ਮੈਂ ਕਰ ਲਿਆ ਤੇ ਇੱਥੇ ਕੀ ਹੋ ਗਿਆ? ਉਹ ਨਾਲੇ ਮੇਰਾ ਤੇ ਫਰਜ਼ ਆ, ਮੈਂ ਨੂੰਹ ਆ, ਮੈਨੂੰ ਤੇ ਕਰਨਾ ਹੀ ਪੈਣਾ।
ਨਹੀਂ ਪੁੱਤਰ, ਇਹ ਥੋੜੀ ਗੱਲ ਹੈਗੀ ਹੈ, ਤੇ ਨੂੰਹਾਂ ਦੀ ਮਦਦ ਵੀ ਤੇ ਕਰਾਈ ਦੀ ਨਾਲ। ਤੂੰ ਮੈਨੂੰ ਕਹਿ ਦਿਆ ਕਰ, ਉਹਨੇ ਨਹੀਂ ਨਾ ਕਰਦੀ ਤੇ ਮੈਨੂੰ ਕਹਿ ਦਿਆ ਕਰ, ਮੈਂ ਕਰਾ ਦਿਆ ਕਰਾਂਗਾ। ਸਬਜ਼ੀ ਭਾਜੀ ਤੇ ਮੈਂ ਕੱਟ ਹੀ ਸਕਦੀ ਬੈਠੀ ਬੈਠੀ, ਤੜਕਾ ਵੀ ਲਾ ਸਕਦੀ, ਐਡੀ ਥੋੜੀ ਗੱਲ ਹੈਗੀ ਹੈ।
ਚਲੋ ਕੋਈ ਗੱਲ ਨਹੀਂ।
ਹਾਂ, ਤੇ ਮੈਂ ਮੈਂ ਵੇਖਾਂ ਜਾ ਕੇ ਹੋਈ ਕਿੱਥੇ ਹੈ ਜਸਵੀਰ।
ਤਾਈ ਜੀ, ਮੇਰੀ ਗੱਲ ਸੁਣੋ, ਤੁਸੀਂ ਹੁਣੇ ਬਾਹਰੋਂ ਆਏ ਜੇ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਤੇ ਤੁਹਾਨੂੰ ਨਾਸ਼ਤਾ ਕਰਵਾਨੀ ਆ।
ਉਹ ਪੁੱਤਰ, ਇਸ ਤਰ੍ਹਾਂ ਨਾ ਕਰ, ਮੈਂ ਬਣਾਉਣੀ ਆ ਪਰੌਂਠੀ ਤੇ ਤੂੰ ਆਪਣੀ ਕੁੜੀ ਨੂੰ ਖਵਾ। ਵਿਚਾਰੀ ਦੋ ਵਾਰੀ ਹੋ ਗਈ ਹੈ, ਭੁੱਖ ਲੱਗੀ ਹੈ ਉਹਨੂੰ, ਤੇ ਮੈਂ ਬਣਾ ਦੇਣੀ ਪਰੌਂਠੀ।
ਉਹ ਕੋ- ਕੋਈ ਗੱਲ ਨਹੀਂ, ਮੈਂ ਨਾ ਉਹਨੂੰ ਸਵੇਰੇ ਦੁੱਧ ਦਿੱਤਾ ਸੀਗਾ।
ਹਾਂ ਹਾਂ,
ਤੁਸੀਂ ਜਾਓ ਅੰਦਰ, ਮੈਂ ਤੁਹਾਡੇ ਲਈ ਬਣਾ ਕੇ ਲਿਆਨੀ। ਜਾਓ ਜਾਓ, ਕੋਈ ਗੱਲ।
ਚੱਲ ਫਿਰ ਉਹਦੇ ਲਈ ਵੀ ਬਣਾ ਪਰੌਂਠੀ ਨਾਲ।
ਹਾਂਜੀ, ਉਹਦੇ ਲਈ ਮੈਂ ਬਣਾ ਦੇਣੀ, ਤੁਸੀਂ ਉਹਨੂੰ ਖਵਾ ਦਿਓ।
ਹਾਂ ਹਾਂ, ਆਹੋ, ਬਣਾ ਫਿਰ ਉਹਦੇ ਲਈ।
ਚਲੋ ਠੀਕ ਆ। ਤਾਈ ਜੀ ਵੇ ਕਿੰਨਾ ਮੇਰਾ ਫਿਕਰ ਕਰਦੇ ਕਿ ਕੱਲੀ ਲੱਗੀ ਹੋਈ ਆ, ਕੱਲੀ ਲੱਗੀ ਆ, ਪਰ
ਜਸਵੀਰ, ਜਸਵੀਰ,
ਆ, ਹਾਂਜੀ ਭੈਣ ਜੀ। ਆਏ ਕਰਨੀ ਕੀ ਪਈ ਆ, ਉਹ ਨਾ ਮੈਂ ਸਵੈਟਰ ਦੇ ਡਿਜ਼ਾਈਨ ਵੇਖਣ ਡਈ ਸੀ YouTube ਤੇ।
ਇਹ ਕੀ ਕਰਨੀ ਪਈ ਆ?
ਬਹਿ ਜਾਓ, ਆ ਜਾਓ।
ਅੱਛਾ,
ਹਾਂ,
ਤੇ ਕੋਈ ਘਰ ਵੱਲ ਵੀ ਦੇਖ ਲਿਆ ਕਰ, ਕਿੰਨਾ ਖਲੇਰਾ ਵੇਖ ਪਿਆ ਹੈ।
ਉਹ ਹੈਗੀ ਤੇ ਆ ਕਰਨ ਨੂੰ।
ਮੇਰੀ ਗੱਲ ਸੁਣੋ, ਉਹ ਵਿਚਾਰੀ ਸਵੇਰ ਦੀ ਇਕੱਲੀ ਲੱਗੀ ਰਸੋਈ ਦੇ ਵਿੱਚ, ਤੇ ਥੋੜੀ ਮਦਦ ਕਰਾਇਆ ਕਰ ਉਹਦੇ ਨਾਲ।
ਕਾਹਦੇ ਵਾਸਤੇ?
ਕਿਉਂ, ਕਾਹਦੇ ਵਾਸਤੇ? ਕੋਈ ਸਬਜ਼ੀ ਭਾਜੀ ਕਟਾ ਦਿੰਦਾ ਨਾਲ, ਕੋਈ ਮਦਦ ਕਰਾਉਂਦਾ, ਕੋਈ ਚਾਹ ਬਣਾ ਲੈਂਦਾ। ਇਹ ਥੋੜੀ ਹੈ ਦੀ ਕੱਪ ਚਾਹ ਬਣਾਇਆ ਤੇ ਕਿਰਪਾਲ ਦੀਆਂ ਦੋ ਪਰੌਂਠੀਆਂ ਲਾਈਆਂ ਤੇ ਗੱਲ ਖਤਮ ਹੋਈ, ਤੁਰਦੇ ਉਹ ਤੋਰ ਦਿੱਤਾ ਤੇ ਬਸ ਆਪ ਬਹਿ ਗਏ ਆਪਣੇ ਲੈ ਕੇ ਮੋਬਾਈਲ। ਘਰ ਦਾ ਕੰਮ ਕਰਿਆ ਕਰ।
ਲੈ ਲੈ ਕੰਮ ਦੱਸ, ਕੰਮ ਕਰਦੀ ਨਹੀਂ ਹੈਗੀ ਮੈਂ? ਮੈਂ ਨਹੀਂ ਕੰਮ ਕਰਦੀ?
ਉਹ ਕਿੰਨਾ ਕੁ ਕਰਨੀ ਹੈ ਤੂੰ, ਤੈਨੂੰ ਹੀ ਪਤਾ।
ਸਵੇਰੇ ਪੰਜ ਵਜੇ ਉੱਠ ਕੇ ਮੈਂ ਇਹਨਾਂ ਦੀ ਚਾਹ ਬਣਾ ਕੇ ਦਿੰਨੀ ਆ।
ਬਸ ਉਹਨਾਂ ਦੀ ਬਣਾਉਣੀ ਨਾ, ਹੋਰ ਤੇ ਕਿਸੇ ਦੀ ਬਣਾਉਂਦੀ ਨਹੀਂ ਨਾ। ਦੇਖ, ਉਹ ਘਰ ਦੀ ਨੂੰਹ ਹੈ, ਮੇਰੇ ਬੱਚੇ ਤੇ ਬਾਹਰ ਹੈ, ਇਹਨੇ ਤੇਰੇ ਕੋਲ ਸਿੱਖਿਆ ਕੀ ਲਏਗੀ ਕਿ ਮੈਂ ਵੀ ਇਸ ਤਰ੍ਹਾਂ ਲੈ ਕੇ ਸਾਰਾ ਦਿਨ ਜੋ ਬੈਠੀ ਰਹੇ ਇਸ ਤਰ੍ਹਾਂ ਮੋਬਾਈਲ ਲੈ ਕੇ, ਤੇ ਘਰ ਕਿਸ ਤਰ੍ਹਾਂ ਚੱਲੇਗਾ ਸਾਰਾ? ਕੌਣ ਰੋਟੀ ਬਣਾਣੀ ਬਣਾਏਗਾ? ਤੂੰ ਤੇ ਕਰਨੀ ਨਹੀਂ
ਲੈ ਭੈਣ ਜੀ, ਮੈਂ ਤਾਂ ਕਾਸ਼ਵੀ ਵਾਸਤੇ YouTube ਤੋਂ ਸਵੈਟਰ ਦਾ ਡਿਜ਼ਾਈਨ ਵੇਖਣ ਡਈ ਸੀ।
ਨਾ। ਸਵੈਟਰ ਹੁਣੇ ਪਾਣੇ ਕਿ ਪਹਿਲਾਂ ਸਵੇਰੇ ਘਰ ਦਾ ਕੰਮ ਹੁੰਦਾ ਵਾ? ਇਹ ਵਿਹਲੇ ਵਿਹਲੇ ਦੀਆਂ ਗੱਲਾਂ ਗੀਆਂ, ਜੇ ਵਿਹਲਾ ਆਇਆ ਬੰਦਾ ਲੈ ਕੇ ਬਹਿ ਗਿਆ।
ਤੁਹਾਨੂੰ ਕੀ ਹੋ ਗਿਆ? ਉੜਦੇ ਉੜਦੇ ਮੇਰੇ ਮਗਰ ਪੈ ਗਏ ਜੇ।
ਉਹ ਮਗਰ ਨਹੀਂ ਪੈ ਗਏ, ਤੂੰ ਘਰ ਦਾ ਦੇਖਿਆ ਕਰ। ਉਹ ਵੀ ਇਨਸਾਨ ਹੈਗੀ ਹੈ, ਇਕੱਲੀ ਹੀ ਹੈ, ਇਕੱਲੀ ਨੂੰ ਲਾ ਛੱਡਣੀ ਰਸੋਈ ਦੇ ਵਿੱਚ। ਮੈਂ
ਤੇ ਕੰਮ ਕੰਮ ਰਹਿ ਕੀ ਜਾਂਦਾ? ਆਟਾ ਸਵੇਰ ਉੱਠ ਕੇ ਮੈਂ ਗੁੰਨ ਦਿੰਨੀ ਆ, ਇਹਨਾਂ ਨੂੰ ਮੈਂ ਤੋਰ ਦਿੰਨੀ ਆ ਕੰਮ ਤੇ, ਚਾਹ ਮੈਂ ਬਣਾ ਦਿੰਨੀ ਆ, ਬਾਅਦ ਚੋਂ ਕੰਮ ਕੀ ਹੁੰਦਾ ਰਸੋਈ ਦਾ?
ਬਾਕੀ ਸਾਰਿਆਂ ਦੇ, ਗੋਲਡੀ ਨੇ ਨਹੀਂ ਰੋਟੀ ਖਾਣੀ, ਡੀਕੇ ਨਹੀਂ ਖਾਣੀ, ਮੈਂ ਨਹੀਂ ਖਾਣੀ, ਤੂੰ ਨਹੀਂ ਖਾਣੀ, ਉਹਨੇ ਆਪ ਨਹੀਂ ਖਾਣੀ, ਆਪਣਾ ਬੱਚਾ ਨਹੀਂ ਵੇਖਣਾ? ਕਿਹੜੇ ਵੇਲੇ ਆਪਣਾ ਬੱਚਾ ਵੇਖੇਗੀ? ਮਸਾਂ ਸਾਡੇ ਘਰ ਬੱਚੇ ਨੇ ਪੈਰ ਪਾਇਆ ਤੇ ਬੱਚੇ ਦਾ ਤੇ ਖਿਆਲ ਰੱਖਣਾ ਕਿ ਨਹੀਂ ਕਰਨਾ? ਉਹਨੂੰ ਪੜ੍ਹਾਉਣਾ ਵੀ ਹੁੰਦਾ ਉਹਨੇ, ਉਹਦੇ ਵੱਲ ਵੀ ਵੇਖਿਆ ਕਰ। ਥੱਕ ਜਾਂਦੀ ਇਕੱਲੀ ਇੰਨਾ ਕੰਮ ਕਰਕੇ।
ਕੀ ਕੰਮ ਕੀ ਕਰਦੀ ਆ? ਦੋ ਰੋਟੀਆਂ ਹੀ ਲਾਂਦੀ ਆ ਨਾ, ਹੋਰ ਕੀ ਕਰਦੀ ਆ?
ਸਬਜ਼ੀ ਬਣਾਉਂਦੀ, ਤੂੰ ਤੇ ਸਬਜ਼ੀ ਵੀ ਨਹੀਂ ਕੱਟ ਕੇ ਦਿੰਦੀ, ਉਹ ਵੀ ਆਪੇ ਕੱਟਦੀ ਹੈ। ਮੈਂ ਤਾਂ ਉਹਨੂੰ ਕਿਹਾ ਤੂੰ ਮੈਨੂੰ ਦੇ ਦਿਆ ਕਰ, ਮੈਂ ਸਬਜ਼ੀ ਕੱਟ ਸਕਣੀ ਬੈਠੀ ਬੈਠੀ। ਆਪ ਥੋੜਾ ਦੇਖੀਦਾ ਕਿ ਘਰ ਦਾ, ਉਹਨੇ ਤੇਰੇ ਕੋਈ ਸਿੱਖਿਆ ਲੈਣੀ ਜੋ ਦੇਂਗੀ ਉਹਨੂੰ ਸਿੱਖਿਆ।
ਤੇ ਮੈਂ ਸਿੱਖਿਆ ਦਿੱਤੀ ਤੇ ਆ ਚੰਗੀ। ਮੈਂ ਦੱਸੋ ਕੀ ਮਾੜੀ ਸਿੱਖਿਆ ਦੇਣ ਡਈ ਉਹਨੂੰ?
ਇਹੀ ਸਿੱਖਿਆ ਦੇਣ ਲਈ ਕਿ ਤੂੰ ਹੀ ਬਹਿ ਜਾ ਮੋਬਾਈਲ ਲੈ ਕੇ ਤੇ ਆਪੇ ਕੰਮ ਵਾਲੀ ਕਰ ਜਾਣਗੀਆਂ, ਆਪੇ ਰੋਟੀਆਂ ਬਣਾ ਦੇਣਗੀਆਂ ਸਾਰਿਆਂ ਨੂੰ। ਇਹੀ ਸਿੱਖਿਆ ਦੇਣ ਡਈ ਹੈ ਨਾ। ਬੇਟਾ, ਤੇਰੇ ਕੋਲ ਜੋ ਉਹਨੇ ਦੇਖਣਾ ਉਹ ਸਿੱਖਣਾ ਵਾ, ਉਹੀ ਕੁਛ ਉਹੀ ਕਰੇਗੀ। ਤੂੰ ਆਪ ਉਹਦੇ ਨਾਲ ਜਾ ਕੇ ਰਸੋਈ 'ਚ ਕੰਮ ਕਰਾਇਆ ਕਰ ਸਵੇਰੇ।
ਉਹਨੂੰ ਵੀ ਲੱਗੇ ਕਿ ਮੇਰੀ ਮਦਦ ਲਈ ਵੀ ਕੋਈ ਹੈਗਾ ਵਾ। ਮੈਂ ਤਾਂ ਉਹਨੂੰ ਕਿਹਾ ਮੈਂ ਕਰਾ ਦਿੰਦੀ, ਕਹਿੰਦੀ ਕੋਈ ਨਹੀਂ ਤਾਈ ਜੀ, ਤੂੰ ਟੈਨਸ਼ਨ ਨਾ ਲਓ, ਤੂੰ ਬਾਹਰ ਬੈਠੇ ਮੈਂ ਨਾਸ਼ਤਾ ਦਿੰਦੀ ਹਾਂ ਤੁਹਾਨੂੰ। ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ ਪੁੱਤਰ। ਗੱਲ ਸੁਣ, ਮੈਂ ਤੈਨੂੰ ਸਹੀ ਕਹਿੰਦੀ ਆ, ਨੂੰਹ ਨੇ ਸੱਸ ਕੋਲੋਂ ਹੀ ਸਿੱਖਣਾ ਹੁੰਦਾ। ਤੂੰ ਦੋ ਰੋਟੀਆਂ ਦੀ ਗੱਲ ਕਰਨੀ ਆ ਨਾ।
ਆਹੋ, ਤੇ ਮੈਂ ਸਹੀ ਕਹਿਣ ਡਈ ਆ। ਕਰਨਾ ਕੀ ਹੁੰਦਾ ਏ? ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਇਹਨਾਂ ਨੂੰ ਮੈਂ ਭੇਜ ਦਿੰਦੀ ਆ। ਬਾਅਦ ਚ ਰਸੋਈ ਦਾ ਕੰਮ ਕੀ ਹੁੰਦਾ? ਕੱਪੜੇ ਵਾਲੀ ਨੇ ਕੱਪੜੇ ਧੋ ਜਾਣੇ, ਐ ਕੀ ਨਾ ਕਹਿੰਦੇ, ਲੀਰਾਂ ਵਾਲੀਆਂ ਨੇ ਲੀਰਾਂ ਮਾਰ ਜਾਣੀਆਂ। ਰਸੋਈ ਦਾ ਕੰਮ ਹੁੰਦਾ ਕਿੰਨਾ ਕਿਆ ਕਿਤੇ?
ਮੇਰੀ ਗੱਲ ਸੁਣ, ਫਿਰ ਇਸ ਤਰ੍ਹਾਂ ਕਰਾਂਗੇ, ਕੱਲ ਤੋਂ ਕਿਰਪਾਲ ਨੂੰ ਦੋ ਰੋਟੀਆਂ ਮੈਂ ਲਾ ਦਿਆ ਕਰਾਂਗੀ, ਚਾਹ ਵੀ ਬਣਾ ਦਿਆਂ, ਉਹਨੂੰ ਤੋਰ ਦਿਆ ਕਰਾਂਗੀ, ਤੇ ਸਾਰਾ ਦਿਨ ਦੋ ਰੋਟੀਆਂ ਤੂੰ ਬਣਾਇਆ ਕਰ।
ਇਹਦਾ ਕੀ ਮਤਲਬ?
ਆਹੋ, ਤੇ ਤੂੰ ਕਰਿਆ ਕਰ, ਤੈਨੂੰ ਪਤਾ ਦੋ ਰੋਟੀਆਂ ਤੂੰ ਕਰਨੀ ਨਾ, ਦੋ ਹੀ ਲੱਗਦੀਆਂ, ਤੇ ਦੋ ਹੀ ਫਿਰ ਤੂੰ ਬਣਾ ਲਿਆ ਕਰ ਸਾਰਾ ਦਿਨ।
ਭੈਣ ਜੀ, ਜਠਾਣੀ ਮੇਰੀ ਤੁਸੀਂ ਜੇ ਹੈ, ਤੁਸੀਂ ਮੇਰੇ ਵੱਲ ਦੀ ਗੱਲ ਕਰੋ, ਤੁਸੀਂ ਤਾਂ ਨੂੰਹ ਵੱਲ ਦੀ ਗੱਲ ਕਰਨ ਡਏ ਜੇ।
ਨੂੰਹ ਵੱਲ ਦੀ ਉਹ ਕਰਨੀ, ਤੂੰ ਆਪਣਾ ਹੁਲੀਆ ਵੇ।
ਕੀ ਹੋਇਆ ਮੇਰੇ ਹੁਲੀਏ ਨੂੰ?
ਸਵੇਰ ਦੀ ਤੂੰ ਨਹਾਤੀ ਧੋਤੀ ਹੋਈ ਆ ਤੇ ਫੇਰ ਨਾਈਟ ਸੂਟ, ਉਹ ਵੇਖ ਨੂੰਹ ਤੇਰੀ ਸੂਟ ਪਾਈ ਕਿੰਨੀ ਸੋਹਣੀ ਲੱਗਦੀ ਵੀ ਪਾ ਕੇ, ਤੂੰ ਇਸ ਤਰ੍ਹਾਂ ਬੈਠੀ ਹੈ, ਤੇਰੇ ਲੱਕ 'ਚ ਪੀੜ ਹੁੰਦੀ ਹੈ ਨਾ, ਤੇ ਜਾ ਜਾ ਕੇ ਰਜਾਈ 'ਚ ਬੈਠ, ਪਤਾ ਲੱਗੇ ਕਿਸੇ ਨੂੰ ਦਰਦ ਹੁੰਦੀ ਪਈ ਹੈ। ਤੇ ਕਾਸ਼ਵੀ ਦੇ ਸਵੈਟਰਾਂ ਦੀ ਗੱਲ ਡਿਜ਼ਾਈਨ ਦੇਖਣੀ ਵੀ ਕੋਈ ਨਹੀਂ, ਅਸੀਂ ਬਾਜ਼ਾਰੋਂ ਲੈ ਕੇ ਪਾ ਦਿਆਂਗੇ ਉਹ।
ਲੈ ਭੈਣ ਜੀ, ਹੱਥ ਦੇ ਸਵੈਟਰ ਦਾ ਨਿੱਘ ਬੜਾ ਹੁੰਦਾ।
ਉਹ ਕੋਈ ਨਹੀਂ, ਜਦੋਂ ਠੀਕ ਹੋਏਗੀ ਨਿੱਘ ਦੇ ਦੇਵੀਂ ਉਹਨੂੰ, ਨਿੱਘ ਝੋਲੀ ਪਾਏਗੀ ਉਂਝੀ ਉਹਨੂੰ ਨਿੱਘ ਤੇਰਾ ਦਾਦੀ ਦਾ ਮਿਲ ਜਾਣਾ।
ਤੁਹਾਡਾ ਮਤਲਬ ਹੈ ਕਿ ਰਜਾਈ 'ਚ ਲੰਮੇ ਪੈ ਜਾ, ਮੈਂ ਪੈ ਜਾਣੀ ਫਿਰ।
ਆਹ ਰਜਾਈ 'ਚ ਲੰਮੇ ਪੈ ਜਾ, ਫਿਰ ਪਤਾ ਲੱਗੇ ਕਿਸੇ ਨੂੰ ਤੈਨੂੰ ਦਰਦ ਹੁੰਦੀ ਪਈ।
ਚਲੋ ਰਜਾਈ 'ਚ ਪੈਣ ਦੀ ਗੱਲ ਹੈ ਨਾ, ਮੈਂ ਪੈ ਜਾਣੀ ਰਜਾਈ 'ਚ।
ਇਹ ਫੜਾ ਕੇ ਜਾ ਮੈਨੂੰ ਤੇ ਪੈ ਜਾ ਹੁਣ, ਜਾ ਰਜਾਈ 'ਚ। ਇਹ ਮੈਨੂੰ ਆਹੋ, ਤੂੰ ਜਾ ਰਜਾਈ 'ਚ ਪੈ ਫਿਰ।
ਕਿਉਂ? ਤੇ ਮੋਬਾਈਲ ਤੇ ਦੇ ਦਿਓ ਮੈਨੂੰ।
ਨਹੀਂ, ਮੋਬਾਈਲ ਕੀ ਲੋੜ ਹੈ, ਰਹਿਣ ਦੇ ਤੂੰ ਇੱਥੇ ਮੋਬਾਈਲ ਰਹਿਣ ਦੇ, ਇੱਥੇ ਮੇਰੇ ਕੋਲ ਰਹਿਣ ਦੇ, ਮੇਰਾ ਵੀ ਜੀ ਕਰਦਾ ਵੇਖਣ ਤੇ, ਮੈਂ ਵੇਖ ਲਾਂਗੀ।
ਭੈਣ ਜੀ, ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਏ ਜੇ ਤੁਸੀਂ?
ਉਹ ਜੋ ਮੈਂ ਕਰਨ ਡਈ ਹੈ ਠੀਕ ਕਰਨ ਡਈ ਹੈ। ਜਾਂ ਤੂੰ ਰਜਾਈ ਲੰਮੇ ਪੈ ਜਾ ਕੇ, ਬਣੀ ਰਹਿਣੀ ਐਸੇ ਤਰ੍ਹਾਂ ਕੋਈ ਚੰਗਾ ਲੱਗਦਾ ਵਾ? ਜਾਂ ਮੈਂ ਮਾਲਿਸ਼ ਵਾਲੀ ਲਾ ਕੇ ਦੇਣੀ ਤੇ ਲੱਕ ਤੇਰਾ ਸਹੀ ਹੁੰਦਾ ਵਾ।
ਲੈ, ਮਾਲਿਸ਼ ਵਾਲੀ ਕਾਹਦੇ ਵਾਸਤੇ ਲਾ ਕੇ ਦੇਣੀ ਆ?
ਤੇ ਲੱਕ 'ਚ ਪੀੜ ਜੋ ਹੁੰਦੀ ਹੈ, ਕੰਮ ਤੂੰ ਨੂੰਹ ਨਾਲ ਕੋਈ ਕੰਮ ਨਹੀਂ ਕਰਾਉਣਾ, ਘਰ ਦੁਆਰ ਤੂੰ ਦੇਖਣਾ ਨਹੀਂ ਹੈਗਾ, ਨਾ ਘਰਦਿਆਂ ਨੂੰ ਕੋਈ ਨਾਸ਼ਤਾ ਬਣਾ ਕੇ ਦੇਣਾ, ਨਾ ਰੋਟੀ ਬਣਾ ਕੇ ਦੇਣੀ ਹੈ, ਇੱਥੇ ਹੀ ਮੋਬਾਈਲ ਲੈ ਕੇ ਬੈਠੀ ਰਹਿੰਦੀ ਹੈ ਸਾਰਾ ਦਿਨ। ਤੇ ਜਾਂ ਤੂੰ ਰਜਾਈ ਲੰਮੇ ਪੈ, ਮੈਂ ਮਾਲਿਸ਼ ਵਾਲੀ ਲਾਉਣੀ ਆ ਤੇ ਉਹ ਤੇਰੀ ਰੋਜ਼ ਆ ਕੇ ਮਾਲਿਸ਼ ਕਰੀ ਤੇ ਲੱਕ ਲੁੱਕ ਠੀਕ ਹੋ ਜਾਏਗਾ ਸਾਰਾ। ਵੇ ਗੁੱਸਾ ਨਾ ਪੁੱਤਰ ਮੇਰਾ ਕਰੀ, ਤੂੰ ਜੋ ਇਸ ਤਰ੍ਹਾਂ ਕੱਪੜੇ ਪਾ ਬੈਠੀ ਹੈ, ਅੱਜ ਨਹੀਂ ਕੱਲ੍ਹ ਨੂੰ, ਦੋ ਤਿੰਨ ਦਿਨਾਂ ਨੂੰ, ਸਾਲ ਨੂੰ ਉਹਨੇ ਵੀ ਇਸ ਤਰ੍ਹਾਂ ਹੀ ਕੱਪੜੇ ਪਾ ਕੇ ਬੈਠੀ ਰਿਹਾ ਕਰਨਾ, ਫਿਰ ਤੈਨੂੰ ਚੰਗਾ ਨਹੀਂ ਲੱਗਦਾ। ਇਹ ਕੀ ਬਣੀ ਰਹਿੰਦੀ ਆਏ ਗਏ ਦੇ ਸਾਹਮਣੇ ਨਾਈਟ ਸੂਟ ਪਾ ਕੇ ਬੈਠੀ ਰਹਿੰਦੀ ਹੈ। ਉਹਨੇ ਇੰਝ ਹੀ ਬੈਠੇ ਰਹਿਣਾ, ਮੁੜ ਕੇ ਉਹਨੇ ਵੀ ਨਹੀਂ ਕੰਮ ਕਰਨਾ ਹੀ ਘਰ ਦਾ, ਫਿਰ ਤੈਨੂੰ ਕਰਨਾ ਮੁਸ਼ਕਲ ਲੱਗਣਾ ਹੀ। ਸਮਝ ਕਰਿਆ ਕਰ, ਮੈਂ ਤੈਨੂੰ ਦੱਸਾਂ, ਤੇ ਕੰਮ ਕਰਵਾਇਆ ਕਰੋ ਨਾ ਮਦਦ। ਇਹ ਨਹੀਂ ਕਿ ਨੂੰਹ ਆ ਗਈ ਉਹਨਾਂ ਦਾ ਹੀ ਸਾਰਾ ਫਰਜ਼ ਹੈਗਾ, ਤੇਰਾ ਕੋਈ ਫਰਜ਼ ਨਹੀਂ। ਸਾਡਾ ਫਰਜ਼ ਹੈਗਾ ਸੀ ਉਹਨਾਂ ਦੀ ਮਦਦ ਕਰਾਉਣੀ। ਇਹ ਥੋੜ੍ਹੀ ਉਹ ਆ ਗਈਆਂ ਤੇ ਸਾਡੇ ਘਰ ਕੰਮ ਕਰਨ ਥੋੜ੍ਹੀ ਆ ਗਈਆਂ ਸਾਰਾ। ਉਹਨਾਂ ਨੇ ਜ਼ਿੰਮੇਵਾਰੀ ਸਾਰੇ ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਉਹੀ ਚੁੱਕ ਲੈ, ਨਾਲ ਕਰਾਵਾਂਗੇ ਉਹ ਵੀ ਖੁਸ਼ ਰਹੇਗੀ, ਆਪਣਾ ਮਨ ਵੀ ਖੁਸ਼ ਰਹੇ, ਨੂੰਹ ਧੀ ਕੰਮ ਕਰਦੀ ਹੈ। ਭਾਵੇਂ ਨੂੰਹਾਂ ਧੀਆਂ ਕੰਮ ਕਰਦੀਆਂ ਸੋਹਣੀਆਂ ਲੱਗਦੇ, ਪਰ ਆਪਣਾ ਵੀ ਤਾਂ ਕੋਈ ਫਰਜ਼ ਹੁੰਦਾ ਨਾ, ਉਹਨਾਂ ਮਦਦ ਕਰਾਈਏ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ? ਉਮੀਦ ਹੈ ਕਿ ਤੁਸੀਂ ਸਾਰਾ ਪਰਿਵਾਰ ਠੀਕ ਹੋਵੋਗੇ। ਤੇ ਬਿਲਕੁਲ ਜੀ, ਨੂੰਹਾਂ ਜਿਹੜੀਆਂ ਨਾ ਸੱਸਾਂ ਕੋਲੋਂ ਹੀ ਸਿੱਖਦੀਆਂ, ਤੇ ਆਪਾਂ ਦੋਸ਼ ਦੇ ਦੇ ਨੂੰਹ ਨੂੰ ਤੇ ਉਹਦੇ ਮਾਪਿਓ ਨੂੰ ਕਿ ਇਹਨਾਂ ਨੇ ਅਕਲ ਨਹੀਂ ਦਿੱਤੀ।
ਹਾਂਜੀ, ਦਿੱਤੀ।
ਵੇਖੋ ਜੀ, ਉਹ ਕੁੜੀ ਤੇ ਬਗਾਨੇ ਘਰੋਂ ਆਈ ਹੁੰਦੀ ਆ ਤੇ ਇੱਥੇ ਆ ਕੇ ਉਹਨੇ ਸਾਡੀਆਂ ਆਦਤਾਂ ਅਨੁਸਾਰ ਢਲਣਾ ਹੁੰਦਾ ਭੈਣ ਜੀ।
ਚੱਲਣਾ ਹੁੰਦਾ, ਠੀਕ, ਪੱਕੀ ਗੱਲ।
ਤੇ ਇਹਦੇ ਵਿੱਚ ਦੋ ਮੈਸੇਜ ਆ ਸਟੋਰੀ ਦੇ ਵਿੱਚ। ਤੇ ਇੱਕ ਜਿਹੜੀਆਂ ਸੱਸਾਂ ਕਹਿ ਰਹੀਆਂ ਕਿ ਕੰਮ ਹੀ ਕਿਹੜਾ ਹੈਗਾ ਘਰ ਦਾ, ਬਾਕੀ ਤਾਂ ਕੰਮ ਵਾਲੀਆਂ ਕਰ ਜਾਂਦੀਆਂ।
ਹਾਂ,
ਸਵੇਰੇ ਸਵੇਰੇ ਤਕਰੀਬਨ ਸੱਸਾਂ ਨੂੰ ਇਹ ਆਦਤ ਹੁੰਦੀ ਆ ਕਿ ਆਪਣੇ ਮਤਲਬ ਘਰ ਵਾਲੇ ਨੂੰ ਉਹਨਾਂ ਨੇ ਕੰਮ ਤੇ ਤੋਰ ਦੇਣਾ, ਚਾਹ ਬਣਾ ਦੇਣੀ, ਰੋਟੀ ਦੇਣੀ, ਬਾਅਦ ਚੋਂ ਰਸੋਈ ਦਾ ਕੰਮ ਉਹਨਾਂ ਨੇ ਵੜਨਾ ਹੀ ਨਹੀਂ।
ਵੜਨਾ ਹੀ ਨਹੀਂ ਰਸੋਈ।
ਕਹਿ ਦੇਣਾ ਕਿ ਕੀ ਨਾ ਕਹਿੰਦੇ ਜੀ ਆਪੀ ਨੂੰਹ ਸਾਂਭੇ, ਕੰਮ ਕਿਹੜਾ ਹੈਗਾ।
ਹਾਂ,
ਜੇ ਕੰਮ ਕੋਈ ਨਹੀਂ ਹੈਗਾ ਤੇ ਜਿਤਨਾ ਪੁਸ਼ਪਿੰਦਰ ਭੈਣ ਜੀ ਨੇ ਮੈਨੂੰ ਕਿਹਾ ਕਿ ਜੇ ਦੋ ਰੋਟੀਆਂ ਦੀ ਗੱਲ ਆ ਤੇ ਸਵੇਰ ਤੋਂ ਕਿਰਪਾਲ ਦੀਆਂ ਰੋਟੀਆਂ ਦੋ ਮੈਂ ਲਾ ਦਿਆ ਕਰਾਂਗੇ ਤੇ ਚਾਹ, ਤੇ ਬਾਕੀ ਸਾਰਾ ਦਿਨ ਤੂੰ ਸਾਂਭ।
ਮੈਂ ਲੈ ਚਾਹ ਬਣਾ ਦਿਆਂ, ਤੂੰ ਸਾਂਭਾ।
ਇੱਕ ਮੈਸੇਜ 'ਚ ਇਹ ਹੋ ਗਿਆ। ਦੂਜਾ ਮੈਸੇਜ ਇਹਦੇ 'ਚ ਹੋ ਗਿਆ, ਜੇ ਤਾਂ ਮੈਂ ਬਿਮਾਰ ਹੈਗੀ ਆ ਤੇ ਫਿਰ ਮੈਂ ਮੰਜੇ ਤੇ ਲੰਮੇ ਪਾਵਾਂ, ਸਾਰਾ ਦਿਨ ਮੈਂ ਮੋਬਾਈਲ ਫੜ ਛੱਡਦੀ ਆ। ਠੀਕ ਹੈ। ਤੀਜਾ ਮੈਸੇਜ ਇਹਦੇ 'ਚ ਨਿਕਲਦਾ ਹੈ ਕਿ ਪਹਿਰਾਵੇ ਦਾ। ਜੇ ਮੇਰੀ ਆਦਤ ਹੈ ਕਿ ਮੈਂ ਨਾਈਟ ਸੂਟ ਪਾ ਕੇ ਬੈਠੀ ਆ, ਸਵੇਰ ਨਹਾ ਲਿਆ ਆਪਾਂ, ਸਾਰਾ ਦਿਨ ਭੈਣ ਜੀ ਕੱਪੜੇ ਪਾ ਕੇ ਬੈਠੇ ਆ, ਨੂੰਹ ਸਾਡੀ ਸਾਲ ਨੂੰ ਨਹੀਂ, ਦੋ ਸਾਲਾਂ ਨੂੰ ਨਹੀਂ, ਤਿੰਨ ਸਾਲਾਂ ਨੂੰ ਨਹੀਂ, ਆ ਜਾ ਕਿਰਨ, ਉਹ ਵੀ ਉਹ ਕੋਈ ਗੱਲ ਨਹੀਂ ਭੈਣ ਜੀ, ਕੋਈ ਗੱਲ ਨਹੀਂ, ਚੱਲਣ ਦੋ ਭੈਣ ਜੀ, ਚੱਲਣ ਦੋ।
ਹਾਂ ਹਾਂ, ਤਿੰਨ ਸਾਲ। ਕੋਈ ਨੀ।
ਸਾਲ ਨੂੰ ਨਹੀਂ, ਦੋ ਸਾਲਾਂ ਨੂੰ, ਤਿੰਨ ਸਾਲਾਂ ਨੂੰ ਵੀ ਉਹ ਕੁਝ ਹੀ ਕਰੂਗੀ। ਫਿਰ ਇਹ ਚੀਜ਼ ਸਾਨੂੰ ਇਹ ਚੀਜ਼ਾਂ ਬੁਰੀਆਂ ਲੱਗਦੀਆਂ।
ਹਾਂ, ਫਿਰ ਸਾਨੂੰ ਬੁਰਾ ਲੱਗੇਗਾ, ਬੁਰਾ ਲੱਗਦਾ।
ਇੱਕ ਹੋਰ ਇਹ 'ਚ ਮੈਸੇਜ ਜਿਹੜਾ ਆਂਟੀ ਨੇ ਬਾਅਦ ਚ ਕਿਹਾ ਫੋਨ ਦਾ,
ਹਾਂ
ਹਾਂ,
ਕਿ ਬੱਚਿਆਂ ਨੂੰ ਫੋਨ, ਮੈਂ ਵੀਡੀਓ ਵੀ ਬਣਾਈ ਸੀ ਕਿ ਆਪਾਂ ਆਪਣੇ ਬੱਚਿਆਂ ਨੂੰ ਵੀ ਦਿੰਦੇ ਇਹ ਨਹੀਂ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਇੰਨੇ ਜ਼ਿਆਦਾ ਜਿੱਦੀ, ਪਹਿਲਾਂ ਦੇ ਬੱਚਿਆਂ ਦੇ ਹਾ- ਜਿਵੇਂ ਆਪਾਂ ਵੀ ਬੱਚੇ ਰਹੇ ਤੇ ਅੱਜ ਦੇ ਬੱਚਿਆਂ ਦੇ ਬੜਾ ਫਰਕ ਆ ਵੀ ਫੋਨ ਹੀ ਲੈਣਾ, ਫੋਨ ਹੀ ਲੈਣਾ।
ਬਹੁਤ। ਹਾਂ
ਆਪਾਂ ਫਿਰ ਵੀ ਕੋਸ਼ਿਸ਼ ਕੀਤੀ ਕਾਫੀ ਹੱਦ ਤੱਕ ਆਸ਼ੀ ਨੂੰ ਟੀਵੀ ਤੇ YouTube ਲਗਾ ਕੇ ਦੇਣ ਦੀ ਕਿ ਫੋਨ ਤੋਂ ਦੂਰ ਰਹਿਣ, ਕਿਉਂਕਿ ਫੋਨ ਬੱਚਿਆਂ ਦੇ ਮਾਇੰਡ ਤੇ ਅਸਰ ਕਰਨ ਦਿਆ ਵਾ।
ਹਾਂ,
ਮਤਲਬ ਇਸ ਵੀਡੀਓ 'ਚ ਕਿੰਨੇ ਹੀ ਮੈਸੇਜ ਹੋ ਗਏ ਨਾ।
ਹਾਂ, ਛੋਟੀ ਜਿਹੀ ਵੀਡੀਓ ਆ ਕਿਉਂਕਿ ਸਾਡੇ ਕੋਲ ਥੋੜਾ ਜਿਹਾ ਟਾਈਮ ਘੱਟ
ਮੈਸੇਜ ਹੋ ਗਿਆ।
ਬੱਚਿਆਂ ਨੇ ਉਹੀ ਸਿੱਖਣਾ ਜੋ ਪੇਰੈਂਟਸ ਨੂੰ ਵੇਖਣਾ, ਪੇਰੈਂਟਸ ਫੋਨ ਵੇਖਣਗੇ ਤੇ ਉਹੀ ਵੇਖਣਾ।
ਆ। ਹਾਂ, ਉਹਨਾਂ 'ਚ
ਹਾਂ, ਹੁਣ ਕਾਸ਼ਵੀ ਵੀ ਕਹਿ ਦਿੰਦੀ ਰਾਤੀ ਜਦੋਂ ਉਹਨੂੰ ਆਪਾਂ ਸਵਾਨੇ, ਆਪਾਂ ਫੋਨ ਨਹੀਂ ਵੇਖਦੇ। ਜੇ ਆਪਾਂ ਫੋਨ ਵੇਖਦੇ ਹੋਵਾਂਗੇ ਨਾ, ਉਹ ਕਹੇਗੀ ਆਪ ਲੋਗ ਵੀ ਤਾਂ ਫੋਨ ਦੇਖ ਰਹੇ ਹੋ, ਆਪ ਲੋਗ ਵੀ ਤਾਂ ਦੇਖ ਰਹੇ ਹੋ।
ਹਾਂ,
ਬਿਲਕੁਲ ਜੀ, ਇਹ ਚੀਜ਼ਾਂ ਉਹੀ ਹੀ ਹੁੰਦਾ ਕਿ ਜੋ ਵੇਖਦੇ ਨੇ, ਹੈ ਨਾ। ਜੇ ਇਹਦੇ 'ਚ ਸਟੋਰੀ ਦਾ ਮੇਨ ਇਹ ਸੀ ਕਿ ਕੀ ਸੀ ਕਿਰਨ, ਇਹਦਾ ਉੱਪਰ ਕਿਹਾ ਨੂੰਹ ਨੇ ਸੱਸ ਕੋਲੋਂ
ਨੂੰਹ ਨੇ ਸੱਸ ਕੋਲੋਂ ਸਿੱਖਣਾ
ਕੋਲੋਂ ਹੀ ਸਿੱਖਣਾ,
ਕੀ ਸਿੱਖਣਾ ਹੈ ਨਾ, ਕੀ ਸਿੱਖਣਾ ਹੈਗਾ। ਤੇ ਇਹੋ ਚੀਜ਼ਾਂ ਨੂੰਹ ਨੇ ਸਾਡੇ ਕੋਲੋਂ ਸਿੱਖਣੀਆਂ ਕਿ ਜੋ ਤਾਂ ਆਪਾਂ, ਸੌਰੀ ਜੀ ਲਫ਼ਜ਼ ਮੇਰਾ, ਜੋ ਆਪਾਂ ਜੋ ਕਰਨ ਦੇ, ਜੋ ਆਪਾਂ ਆਪ ਕਰਦੇ ਆ, ਹੈ
ਜੋ ਜੋ ਕਰਨ ਦੇ ਆ,
ਉਹੀ ਸਿੱਖਣਾ ਉਹਨਾਂ ਨੇ।
ਨਾ। ਤੇ ਕਹਿਣ ਨੂੰ ਤੇ ਕਹਿੰਦੇ ਕੰਮ ਕਿਤੇ ਕਿੰਨਾ ਕੁ ਹੈਗਾ, ਤੇ ਤੁਸੀਂ ਕਰੋ ਤੇ ਪਤਾ ਲੱਗੇ ਨਾ ਤੁਹਾਨੂੰ।
ਹਾਂ,
ਆਪਾਂ ਕਰਨਾ ਨਹੀਂ, ਬਹਿ ਕੇ ਲੱਤ ਉੱਤੇ ਲੱਤ ਰੱਖ ਕੇ ਮੋਬਾਈਲ ਫੜ ਕੇ ਕਦੀ ਪੋਤਰੀ ਦਾ ਸਵੈਟਰ ਵੇਖਣ ਡਏ ਆ, ਉਦੋਂ ਸਾਡਾ ਲੱਕ ਨਹੀਂ ਦਰਦ ਕਰਦਾ।
ਬੜਾ ਕੰਮ ਹੁੰਦਾ ਜੀ। ਹਾਂ ਹਾਂ, ਉਦੋਂ ਨਹੀਂ ਕਰਦਾ ਜੀ। ਹਾਂ ਵੀ,
ਤੇ ਪੁਸ਼ਪਿੰਦਰ ਭੈਣ ਜੀ ਨੇ ਬੜੇ ਬੜੀ ਵਧੀਆ ਗੱਲਾਂ 'ਚ, ਮਿੱਠੀਆਂ ਗੱਲਾਂ 'ਚ ਮੇਰੇ ਮੂੰਹ ਤੇ ਚਪੇੜ ਮਾਰੀ ਵੀ ਤੈਨੂੰ ਫਿਰ ਮੈਂ ਮਾਲਿਸ਼ ਵਾਲੀ ਲਾ ਦੇਣੀ ਆ,
ਆਹੋ, ਤੇ ਹੋਰ ਕੀ ਆ। ਹਾਂ, ਮਾਲਸ਼ ਕਰਾਈ ਦੇ, ਲੱਕ ਤੇਰਾ ਠੀਕ।
ਮਾਲਿਸ਼ ਵਾਲੀ ਲਾ ਦੇਣੀ ਜੇ ਤੇਰਾ ਲੱਕ ਦਰਦ ਕਰਦਾ। ਤੇ ਚਲੋ ਜੀ, ਕੰਮ ਕਰਨਾ ਕੋਈ ਨੂੰਹਾਂ ਵੀ ਸਾਡੀਆਂ ਸਿਆਣੀਆਂ ਸਾਨੂੰ ਕੰਮ ਨਹੀਂ ਕਰਨ ਦਿੰਦੀਆਂ, ਪਰ ਆਪਾਂ ਇੱਕ ਛੋਟੀ ਜਿਹੀ ਉਹਨਾਂ ਨਾਲ ਹੈਲਪ ਕਰਵਾ ਸਕਦੇ ਹਾਂ।
ਹਾਂ, ਕਰਵਾ ਸਕਨੇ ਆ ਜੀ, ਕਰਵਾ।
ਠੀਕ ਹੈ ਜੀ। ਚਲੋ ਜੀ, ਜੇ ਤੁਹਾਨੂੰ ਸਟੋਰੀ ਇਹ ਸਾਡੀ ਵਧੀਆ ਲੱਗੀ, ਸਾਡਾ ਛੋਟਾ ਜਿਹਾ ਮੈਸੇਜ ਚੰਗਾ ਲੱਗਿਆ ਹੋਵੇ ਤੇ ਸਾਨੂੰ ਜੀ ਸ਼ੇਅਰ ਕਮੈਂਟ ਜ਼ਰੂਰ ਕਰਿਓ।
ਲਾਈਕ, ਸ਼ੇਅਰ, ਕਮੈਂਟ ਤੇ ਦੱਸਿਓ ਕਿ ਕਿਵੇਂ ਦੀ ਵੀਡੀਓ ਲੱਗੀ।
ਤੇ ਹਾਂ,
ਪਰ ਸਟੋਰੀ ਇਹ ਲੱਗਣੀ ਵਧੀਆ ਹੀ ਵਧੀਆ। ਕਿੰਨੇ ਮੈਸੇਜ ਹੈਗੇ ਆ ਇਹਦੇ ਵਿੱਚ, ਬਹੁਤ ਵਧੀਆ।
ਬਿਲਕੁਲ ਕਾਫੀ ਮੈਸੇਜ ਨਿਕਲਦੇ ਆ।
ਹਾਂ,
ਤੇ ਅੱਜ ਪੁਸ਼ਪਿੰਦਰ ਭੈਣ ਜੀ ਨੇ ਜਾਣਾ ਸੀ ਬਾਰਾਂ ਵਜੇ ਕਿਤੇ, ਤੇ ਇਹ ਮੇਰੇ ਕੋਲ,
ਬੈਂਗਲ ਫੰਕਸ਼ਨ ਤੇ।
ਆਪਾਂ ਇਹਨਾਂ ਨੂੰ ਬਾਰਾਂ ਵਜੇ ਫ੍ਰੀ ਕਰਤਾ।
ਹਾਂ,
ਹਾਂਜੀ, ਤੇ ਬਾਰਾਂ ਵਜੇ ਬਿਲਕੁਲ ਫ੍ਰੀ ਕਰਤਾ, ਦਵਾ ਦਾ ਸਟੋਰੀ ਬਣਾ ਲਈ, ਕਿਉਂਕਿ ਅੱਜ ਆਪਾਂ ਛੁੱਟੀ ਕੀਤੀ ਸੀ ਸਾਰਿਆਂ ਨੇ ਕਿ ਅੱਜ ਰਿਲੈਕਸ ਕਰਨੀ ਆ, ਪਰ ਇੱਧਰ Jasbir Kaur ਚੈਨਲ 'ਚ ਆਪਾਂ ਸਟੋਰੀ ਬਣਾਉਣੀ ਸੀ, ਫਿਰ ਆਪਾਂ ਕਿਹਾ ਪਾ ਲੈਣੇ, ਬਾਕੀ ਦੇ ਮੈਂਬਰ ਸਾਡੇ ਨਹੀਂ ਆਏ ਹੈਗੇ। ਤੇ ਕੱਲ ਤੁਸੀਂ ਵੇਖਿਆ ਸੀ, ਕੱਲ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਸੀ ਤੇ ਸਾਰੀਆਂ ਸੰਗਤਾਂ ਨੇ ਜਿਨ੍ਹਾਂ ਨੇ ਲਾਈਵ ਵੇਖਿਆ ਹੈ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ।
ਬਹੁਤ ਇੰਜੋਏ ਕੀਤਾ। ਹਾਂ,
ਤੇ ਬੜੇ ਜਾਣਿਆਂ ਨੇ ਪੁੱਛਿਆ, ਪੁਸ਼ਪਿੰਦਰ ਭੈਣ ਜੀ ਨੂੰ ਫੋਨ ਆਏ ਇਹਨਾਂ ਦੇ ਰਿਸ਼ਤੇਦਾਰਾਂ ਦੇ ਕਿ ਤੁਸੀਂ ਤਾਂ ਸਾਨੂੰ ਕਿਤੇ ਵਿਖੇ ਨਹੀਂ ਹੈਗੇ,
ਵਿਖੇ ਨਹੀਂ ਆਏ ਤੇ ਮੈਂ ਪੌੜੀਆਂ ਬੈਠੀ ਸੀ।
ਤੇ ਇਹ ਸੀੜੀਆਂ 'ਚ ਬੈਠੇ ਸੀ ਤੇ ਇਹ ਕਹਿੰਦੇ ਕਿ ਨਹੀਂ, ਮੈਨੂੰ ਇਹਨਾਂ ਨੂੰ ਥੋੜੀ ਜਿਹੀ ਪ੍ਰੋਬਲਮ ਆ, ਗੋਡਿਆਂ ਦੀ ਪ੍ਰੋਬਲਮ ਹੈਗੀ ਆ, ਤੇ ਫਿਰ ਐਸ ਕਰਕੇ ਜ਼ਿਆਦਾ ਹਿੱਲੇ ਜੁੱਲੇ ਨਹੀਂ ਹੈਗੇ।
ਹਾਂ, ਗੋਡਿਆਂ ਦੀ ਮੈਂ ਹਿਲ ਜੁਲ ਹੋ ਜਾਏਗੀ ਫਿਰ।
ਚਲੋ ਜੀ, ਹਿੱਲੇ ਜੁੱਲੇ ਸਾਡਾ ਇੱਕ ਮੈਂਬਰ ਹੈਗਾ ਸੁਰਜੀਤ ਭੈਣ ਜੀ, ਉਹ ਉਹ ਹਿੱਲ ਜੁਲ ਲੈਂਦੇ।
ਹਾਂ,
ਚਲੋ ਠੀਕ ਹੈ ਜੀ, ਜਾਣਾ ਭੈਣ ਜੀ ਨੇ ਜਲਦੀ, ਗੱਲਾਂ ਫੇਰ ਕਰਾਂਗੇ।
ਹਾਂਜੀ, ਚਲੋ,
ਠੀਕ ਹੈ ਜੀ, thank you
Thank you.
thank you ਜੀ, thank you.
so much.